ਕਹਿੰਦਾ ਕਹੋ ਭਾਈ ਬਾਈ ਤਾਂ ਬੇਖੜੇ ਐ ਇਸ ਵੇਲੇ ਤੇ ਹੀ ਪਟਿਆਰੇ ਆ ਰਹੇ ਸੀਗੇ ਰਾਤ ਇੱਕ ਸਾਨੂੰ ਗੱਡੀ ਦੇ ਵਿੱਚ ਗੱਡੀ ਮਾਰ ਕੇ ਗਾਲਾਂ ਕੱਢ ਕੇ ਗੱਡੀ ਭੱਜੀ ਆ ਅਸੀਂ ਉਹ ਗੱਡੀ ਦਾ ਮਗਰਾ ਕੀਤਾ ਉਹ ਗੱਡੀ ਚਲੀ ਗਈ ਆ ਸੀਆਈ ਦੇ ਬੱਚਾ ਲੈ ਉਹਨੇ ਆਪਣੇ ਘਿਹੇ ਚਲੇ ਗਏ ਚੌਂਕੀ ਚ ਕਹਿੰਦੇ ਅਸੀਂ ਪੁਲਿਸ ਮੁਲਾਜ਼ਮਾਂ ਮੈਂ ਤੁਹਾਨੂੰ ਅੰਦਰ ਚੱਲ ਵੜਦੇ ਆ ਥੋੜੀ ਦਾਰੂ ਪੀਤੀ ਹੋਇਆ ਡੱਕੇ ਹੋਇਆ ਦਰਦ ਦੇ ਦੋਨੇ ਅੰਦਰ ਗਏ ਤਾਂ ਬਈ ਸਾਡੇ ਗਾਹਾਂ ਗਿਆ ਤੋਂ ਆਂਦਰ ਪੁਲਿਸ ਮੁਲਾਜ਼ਮ ਬਲਵਿੰਦਰ ਸਿੰਘ ਤੇ ਹੋਰ ਵਗੈਰਾ ਜਾਂ ਸਜੀਤ ਸਿੰਘ ਦੀ दारू ਪੀਤੀ ਸੀ ਤੇ ਪੁਲਿਸ ਲਾਈਨ ਸਾਰੇ ਸਾਡੇ ਗੱਲ ਪੈ ਗਈ ਆ ਆ ਹਾਲਾਤ ਐ ਇੱਕ ਇੱਕ ਆਮ ਬੰਦੇ ਨਾਲ ਇਹ ਕੀ ਆ ਹਾਂਜੀ ਬਈ ਇਹ ਸਾਡਾ ਬਾਦ ਨੂੰ ਕਰਦੇ ਵਿੱਚ ਖਬਰਾਂ ਕੀ ਪਾਹੋਂਗੇ ਆ ਸਾਜੋ ਵੀ ਆ ਆ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਕਿਦੇ ਪੁਲਿਸ ਚੱਕ ਕੇ ਉਸ ਰਾਸਤੇ ਦੇ ਵਿੱਚ ਬੰਦੇ ਮਾਰ ਦਿੰਦੀ ਆ ਕੁੱਟਮਾਰ ਕਰਕੇ ਗ੍ਰੈਂਟ ਲਾ ਕੇ ਕਿਤੇ ਹੁਣ ਆਹਨੂੰ ਕੱਬੇ ਜਾਂਦੇ ਫਿਰ ਘੇਰ ਲਿਆ ਪਤਾ ਨਹੀਂ ਕਿਹੜਾ ਕੀ ਇਹ ਕਹਾਣੀ ਬਣਾਉਣਗੇ ਵੀ ਇਹਨਾਂ ਨੇ ਆ ਕੇ ਥਾਣੇ ਆਇਆ ਕਰਦਾ ਜੀ ਐਂ ਕਰਦਾ ਜੀ ਬੰਦੇ ਹਾਨੂੰ ਗਾਲਾਂ ਕੱਢ ਕੇ ਭੱਜਿਆ ਮੈਂ ਕਿਹਾ ਅਸੀਂ ਗੱਡੀ ਲਾਈਏ ਤੇ ਗਾਲਾਂ ਕੱਢੇਗਾ ਗੱਡੀ 'ਚ ਗੱਡੀ ਮਾਰ ਕੇ ਪਰ ਜਵੇਂ ਚੌਂਕੀ 'ਚ ਲਾਈ ਆ ਗੱਡੀ ਆਪਣੇ ਘੜਿਆਏ ਉਹ ਫੇਰ ਚੌਂਕੀ 'ਚ ਗਏ ਸੀ ਮੁਲਾਜ਼ਮਾਂ ਵਾ ਚਲੋ ਅਸੀਂ ਦਖਾਲ ਲਿਖਾਉਨੇ ਆ ਅਸੀਂ ਐਸਐਸਪੀ ਦੇ ਧਿਆਨ 'ਚ ਬਰਨਾਲੇ ਦੇ ਐਸਪੀ ਡੀ ਬਰਨਾਲੇ ਦੇ ਡੀਐਸਪੀ ਦੇ ਸੀਐਮ ਜਰ ਸਾਹ ਧਿਆਨ ਚ ਲਿਆ ਤਾਂ ਸੋਡੇ ਮੁਲਾਜ਼ਮਾਂ ਨੇ ਸ਼ਰਨ ਆ ਕੀਤਾ ਆ ਦੇਖੋ ਇੱਥੇ ਕੋਈ ਬੰਦਾ ਤੁਹਾਨੂੰ ਲੱਗਦਾ ਵੀ ਆਮ ਬੰਦਾ ਇੱਥੇ ਸੜਕ ਤੇ ਲੰਘਦਾ ਸੁਰੱਖਿਅਤ ਹੈਗਾ ਯਾਰ ਹੱਸ ਮੈਂ ਉਹਨਾਂ ਕਹਿਣਾ ਮੈਂ ਜੀਜੀਪੀ ਪੰਜਾਬ ਨੂੰ ਕਹਿਣਾ ਵੀ ਇੰਢਿਆ ਆ ਚੌਂਕੀ ਦਾ ਹੁਣ ਮੁਲਾਜ਼ਮਾ ਕਰਾਇਆ ਜਾਵੇ ਸਾਰੇ ਢੱਕੇ ਹੋਏ ਤੁਹਾਨੂੰ ਦੋਸਤਾਂ ਪੰਗਾ ਸ਼ਰਾਫ ਨਹੀਂ ਕੋਈ ਬੰਦਾ ਰਾਤ ਨੂੰ ਦਰਖਾਸਤ ਲਿਖਾਉਣ ਜਾਊ ਕੋਈ ਦੁਖੀ ਬੰਦਾ ਕੋਈ ਧੱਕੇਸ਼ਾਹੀ ਦੇ ਖਿਲਾਫ ਬੰਦਾ ਜਾਊ ਤਾਂ ਉਥੇ ਸਾਰੇ ਮੁਲਾਜ਼ਮ ਢੱਕੇ ਹੋਏ ਆ। ਵੀਡੀਓ ਬਣਾਉਣ ਲੱਗੇ ਮੋਬਾਈਲ ਖੋਲੇ। ਮੋਬਾਈਲ ਖੋਲ ਲਾ ਕੇ ਸਾਡੇ ਉਥੇ ਆ ਮੁੰਡਿਆਂ ਕਾਹਦਾ ਗੱਲ ਫੜ ਲੈ ਕੇ ਆ ਕੇ ਮਗਰੋਂ ਆ ਮੁਲਾਜ਼ਮਾਂ ਨੂੰ ਢੱਕੇ ਮਾਰੇ। ਖੈਗਾ ਬੂ ਇੰਨਾ ਰਾਜ ਹੈ ਗੁੰਡਾ ਰਾਜ ਹੋਇਆ ਪਿਆ ਯਾ ਤਮਾਲ ਹੋ ਗਈ ਯਾਰ। ਮੈਂ ਨਹੀਂ ਕੋ ਸੁਣਵਾਈ ਹਿੰਨ ਇੱਥੇ। ਕੰਟਰੋਲ ਰੂਮ ਦੇ ਮੈਨ ਖਾਂ ਲਿਖਾ ਦੀ। ਐਸ ਹਸਪੀਟਲ ਮੈਨ ਧਿਆਨ ਦੇ ਲਿਆਦਾ। ਵਿਆਹ ਹੱਟਣਾ ਘਟਣਾ ਹੋਈ ਪਟਾੜੀ ਦੀ ਬਾਪ ਸਾਰੇ ਸੀਗੇ। ਆਹ ਨਾਲ ਤਾਂ ਬੇਕੇਰਦਿਆ ਆਜਾ ਜੀ ਮੁਲਾਜ਼ਮਾਂ ਉਂਦੇ ਆ ਜੀ। ਦੱਸੋ ਵੀ ਆਦਾ ਕੀ ਕਸੂਰ ਆ ਅੱਜ